ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਕਈ ਇਲਾਕਿਆਂ 'ਚ ਹਾਲਾਤ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ। ਹਲਕਾ ਬਾਬਾ ਬਕਾਲਾ 'ਚ ਵੀ ਮੀਂਹ ਦਾ ਕਹਿਰ ਨਜ਼ਰ ਆਇਆ। ਪਿੰਡ ਸਠਿਆਲਾ ਵਿਖੇ ਲਗਾਤਾਰ ਮੀਂਹ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ। ਇਸ ਹਾਦਸੇ 'ਚ ਇੱਕ 11 ਸਾਲਾ ਬੱਚੀ ਦੀ ਮੌਤ ਹੋ ਗਈ ਅਤੇ ਕਈ ਪਰਿਵਾਰਕ ਮੈਂਬਰ ਜ਼ਖਮੀ ਹੋ ਗਏ। ਜ਼ਖਮੀ ਮੈਂਬਰਾਂ ਨੂੰ ਬਾਬਾ ਬਕਾਲਾ ਦੇ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਪੀੜਤ ਪਰਿਵਾਰ ਨੇ ਮਦਦ ਦੀ ਮੰਗ ਕੀਤੀ ਹੈ।
ਕੀਤੀ ਹੈਗੀ ਹੈ ਸਠਿਆਲੇ 'ਚ। ਸਾਡੇ ਕੋਲ ਟੋਟਲ 5 ਮਰੀਜ਼ ਆ ਚੁੱਕੇ ਨੇ ਤੇ ਇੱਕ ਕੈਜੂਅਲਿਟੀ ਹੈ, ਇੱਕ ਬੱਚਾ ਜਿਹੜਾ 12 ਸਾਲ ਦਾ ਜਿਹੜਾ ਬ੍ਰੌਡ ਡੈਡ ਆਇਆ ਹੈ ਤੇ ਉਹਦੀ ਅਸੀਂ ਕਾਰਵਾਈ ਪਵਾ ਰਹੇ ਹਾਂ ਔਰ ਬਾਕੀ ਜਿਹੜੇ ਪੇਸ਼ੈਂਟ ਉਹ ਸਟੇਬਲ ਨੇ।
ਪਟਿਆਲਾ ਤੋਂ ਰਾਜਵਿੰਦਰ ਸਿੰਘ ਇੱਕ ਵਿਅਕਤੀ ਹੈ ਜਿਹਦਾ ਘਰ ਦੀ ਛੱਤ ਡਿੱਗੀ ਆ। ਛੱਤ ਡਿੱਗਣ ਦੇ ਨਾਲ ਇੱਕ ਬੱਚੀ ਉਹਨਾਂ ਦੀ 12 ਸਾਲ ਦੀ ਜਿਹਦੀ ਡੈਥ ਹੋ ਗਈ ਆ। ਹੁਣੇ ਹੀ ਡਾਕਟਰ ਸਾਹਿਬ ਕੋਲ ਆਏ, ਇਹਨਾਂ ਨੇ ਉਹਨੂੰ ਡੈਡ ਡਿਕਲੇਅਰ ਕੀਤਾ ਤੇ ਪੂਰਾ ਪਰਿਵਾਰ ਦੇ 5-6 ਮੈਂਬਰ ਸੀਗੇ ਇੱਕ ਕਮਰੇ ਦੇ ਥੱਲੇ, ਇੱਕ ਛੱਤ ਦੇ ਥੱਲੇ, ਜਿਹਦੀ ਛੱਤ ਡਿੱਗੀ ਆ ਤੇ ਉਹ ਛੱਤ ਦੇ ਥੱਲੇ ਸਾਰਾ ਹੀ ਪਰਿਵਾਰ ਛੱਤ ਦੇ ਥੱਲੇ ਆ ਗਿਆ, ਜਿਹਦੇ ਨਾਲ ਉਹਨਾਂ ਦੀ ਬੱਚਿਆਂ ਦੇ ਕਾਫੀ ਸੱਟਾਂ ਲੱਗੀਆਂ ਨੇ।